ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ। ਅੱਜ ਨਾ ਗੱਲ ਮੇਰੀ ਹੈਗੀ ਆ ਇਸ ਵਿਸ਼ੇ ਤੇ ਵੀ ਕਈਆਂ ਬੱਚੀਆਂ ਦੇ ਔਲਾਦ ਨਹੀਂ ਹੁੰਦੀ, ਉਹ ਬਹੁਤ ਦੁਖੀ ਹੁੰਦੀਆਂ ਆ, ਜਾਂ ਜਿਨ੍ਹਾਂ ਦੇ ਘਰ ਬੇਟੀਆਂ ਹੁੰਦੀਆਂ ਆ ਉਹ ਵੀ ਬਹੁਤ ਦੁਖੀਆਂ ਹੁੰਦੀਆਂ ਹੁੰਦੀਆਂ ਆ ਵੀ ਮੇਰੇ ਘਰ ਬੇਟਾ ਕਿਉਂ ਨਹੀਂ ਆ। ਪੁੱਤਰ, ਇਸ ਤਰ੍ਹਾਂ ਨਾ ਸੋਚਿਆ ਕਰੋ। ਦੇਖੋ, ਆਪਾਂ ਵੀ ਤਾਂ ਇੱਕ ਔਰਤ ਆ। ਜੇ ਇੱਕ ਹੁਣ ਮੈਂ ਵੀ ਇੱਕ ਔਰਤ ਆ, ਤੁਸੀਂ ਵੀ ਇੱਕ ਔਰਤ ਹੋ, ਬੇਟੀ ਹੋ, ਤੇ ਆਪਾਂ ਇਸ ਤਰ੍ਹਾਂ ਕਿਉਂ ਸੋਚਣਾ ਵੀ ਸਾਡੇ ਘਰ ਬੇਟਾ ਨਹੀਂ ਹੈ ਨਾ। ਤੇ ਮੈਂ ਤਾਂ ਪੰਜ ਪੰਜ ਛੇ ਛੇ ਬੇਟਿਆਂ ਵਾਲੇ ਮਾਂ ਪਿਓ ਵੀ ਰੁਲਦੇ ਦੇਖੇ ਆ। ਮੈਂ ਝੂਠ ਨਹੀਂ ਬੋਲਦੀ, ਇਹ ਸੱਚਾਈ ਆ। ਤੇ ਤੁਸੀਂ ਇਸ ਤਰ੍ਹਾਂ ਬਿਲਕੁਲ ਨਾ ਸੋਚਿਆ ਕਰੋ, ਬੇਟੀਆਂ ਵੀ ਬੇਟਿਆਂ ਵਰਗੀਆਂ ਹੀ ਹੁੰਦੀਆਂ ਆ। ਤੇ ਜਾਂ ਜਿਨ੍ਹਾਂ ਦੇ ਘਰ ਔਲਾਦ ਨਹੀਂ ਹੈਗੀ, ਬੇਟਾ ਜਾਂ ਬੇਟੀ ਵੀ ਕੋਈ ਦੋਨਾਂ ਚੋਂ ਕੋਈ ਵੀ ਨਹੀਂ ਹੈਗਾ, ਆਪਾਂ ਇੱਕ ਬੇਸਹਾਰਾ ਬੱਚੇ ਉਹਨਾਂ ਦੇ ਮਾਂ ਪਿਓ ਵੀ ਬਣ ਸਕਦੇ ਆ। ਉਹਨਾਂ ਨੂੰ ਵੀ ਇੱਕ ਮਾਂ ਬਾਪ ਦਾ ਜਿੱਦਾਂ ਸਹਾਰਾ ਆ ਉਹ ਮਿਲ ਜਾਂਦਾ ਆ, ਹਨਾ। ਤੇ ਤੁਸੀਂ ਇਸ ਤਰ੍ਹਾਂ ਨਾ ਸੋਚਿਆ ਕਰੋ। ਬੜਾ ਮਨ ਦੁਖੀ ਹੁੰਦਾ ਆ ਜਦੋਂ ਮੈਂ ਇਹ ਦੇਖਦੀ ਆ ਕਈਆਂ ਵੱਲ, ਹਾਏ ਸਾਡੇ ਘਰ ਤਾਂ ਬੇਟੀਆਂ ਹੀ ਆ, ਰੱਬ ਨੇ ਸਾਡਾ ਵਿਹੜਾ ਕੁੜੀਆਂ ਨਾਲ ਹੀ ਭਰ ਦਿੱਤਾ। ਬੜਾ ਦਿਲ ਦੁਖੀ ਹੁੰਦਾ ਆ ਵੀ ਸਾਡੇ ਘਰ ਬੇਟਾ ਕਿਉਂ ਨਹੀਂ ਆ। ਇਸ ਤਰ੍ਹਾਂ ਸੋਚਦੇ ਆ ਨਾ, ਇਸ ਤਰ੍ਹਾਂ ਨਾ ਤੁਸੀਂ ਸੋਚਿਆ ਕਰੋ। ਕਹਿੰਦੇ ਹੁੰਦੇ ਆ ਇਹ ਤਾਂ ਸਾਡੇ ਕਰਮਾਂ ਦਾ ਸਾਰਾ ਕੁਛ, ਜੇ ਤਾਂ ਅਸੀਂ ਲੇਖਾ ਦੇਣਾ ਆ ਤਾਂ ਸਾਡੇ ਘਰ ਪਰਮਾਤਮਾ ਨੇ ਉਹ ਕੁਛ ਦੇ ਦੇਣਾ ਆ, ਜਾਂ ਧੀ ਆ ਜਾਂ ਪੁੱਤਰ ਆ। ਜੇ ਅਸੀਂ ਕਿਸੇ ਦਾ ਲੇਖਾ ਨਹੀਂ ਦੇਣਾ ਨਾ ਤੇ ਸਾਡੇ ਔਲਾਦ, ਸੰਤ ਸਤਿਗੁਰੂ ਤਾਂ ਇਹੀ ਕਹਿੰਦੇ ਆ ਵੀ ਜੇ ਨਾ ਔਲਾਦ ਨਹੀਂ ਹੈਗੀ ਤੇ ਇਹ ਸਮਝੋ ਕਿ ਆਪਾਂ ਕਿਸੇ ਦਾ ਲੇਖਾ ਨਹੀਂ ਦੇਣਾ। ਤੇ ਨਹੀਂ ਆਪਾਂ ਲੇਖਾ ਦੇਣਾ ਤਾਂ ਸਭ ਤੋਂ ਵਧੀਆ ਗੱਲ ਆ। ਤੇ ਪਰ ਸਾਡੀ ਜਿਹੜੀ ਦੁਨੀਆ ਆ ਨਾ, ਇਹ ਜੀਣ ਨਹੀਂ ਦਿੰਦੀ। ਇਹ ਕਹਿ ਦਿੰਦੀ ਆ ਜਿਹਦੇ ਘਰ ਔਲਾਦ ਨਹੀਂ ਹੈਗੀ ਉਹਦਾ ਤਾਂ ਪਰਛਾਵਾਂ ਲੈਣਾ ਵੀ ਮਾੜਾ ਆ। ਪਰ ਨਹੀਂ, ਤੁਸੀਂ ਅੱਜ ਕੱਲ੍ਹ ਦੇ ਪੜ੍ਹੇ ਲਿਖੇ ਬੱਚੇ ਆ, ਨਵੀਂ ਸੋਚ ਆ, ਨਵੀਂ ਸੋਚ ਨਾਲ ਚੱਲੋ। ਸੰਤ ਸਤਿਗੁਰ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਸਮਝਾਉਂਦੇ ਆ, ਕਿਤੇ ਉਹਨਾਂ ਦੀਆਂ ਗੱਲਾਂ ਜ਼ਰੂਰ ਸੁਣਿਆ ਕਰੋ ਤੇ ਮਨ ਜਿਹੜਾ ਆ ਸਹੀ ਰਹਿੰਦਾ ਆ। ਤੇ ਦੇਖੋ, ਮੈਂ ਤਾਂ ਬੜਾ ਸੋਚਦੀ ਆ, ਬੜਾ ਸਤਸੰਗ ਸੁਣੀਦੇ ਆ, ਚਲੋ ਮਾੜਾ ਮੋਟਾ ਜਿਹੜੀ ਗੱਲ ਆ ਕਿਤੇ ਦਿਮਾਗ 'ਚ ਰਹਿ ਜਾਂਦੀ ਆ, ਤਾਂ ਫਿਰ ਇਹੀ ਹੁੰਦਾ ਆ ਵੀ ਕਿਉਂ ਨਾ ਆਪਣੇ ਬੱਚਿਆਂ ਦੇ ਨਾਲ, ਆਪਣੇ ਭੈਣ ਭਰਾਵਾਂ ਦੇ ਨਾਲ ਹਨਾ ਸਾਂਝੀ ਕੀਤੀ ਜਾਵੇ। ਤੇ ਬਿਲਕੁਲ ਵੀ ਤੁਸੀਂ ਇਸ ਤਰ੍ਹਾਂ ਨਾ ਸੋਚਿਆ ਕਰੋ। ਇੱਕ ਗੱਲ ਆ ਮੈਂ ਤੁਹਾਨੂੰ ਦੱਸਦੀ ਆ ਵੀ ਇੱਕ ਇਹ ਸੱਚਾਈ ਆ, ਉਹਨਾਂ ਦੇ ਛੇ ਬੇਟੇ ਆ, ਛੇ ਬੇਟੇ ਤੇ ਇੱਕ ਬੇਟੀ ਉਹਨਾਂ ਦੀ। ਤੇ ਉਹਨਾਂ ਦਾ ਪਿਓ, ਮਾਂ ਤਾਂ ਪਹਿਲਾਂ ਹੀ ਮੁੱਕ ਗਈ, ਉਹਨਾਂ ਦਾ ਜਿਹੜਾ ਪਿਤਾ ਆ ਨਾ, ਦੇਖੋ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਆਪਣੇ ਪਿਤਾ ਦੇ ਲਈ, ਉਹਦੇ ਸਾਂਭ ਸੰਭਾਲ ਦੇ ਲਈ ਇੱਕ ਨੌਕਰ ਰੱਖ ਲਿਆ। ਕਹਿੰਦੇ ਅਸੀਂ ਹਰ ਮਹੀਨੇ ਉਹਨੂੰ ਵਾਰੀ-ਵਾਰੀ ਤਨਖਾਹ ਦੇਵਾਂਗੇ। ਕੀ ਗੱਲ ਆ, ਕੀ ਗੱਲ, ਕਿਉਂ ਅਸੀਂ ਆਪਣੇ ਮਾਪੇ ਦੀ ਸੇਵਾ ਨਹੀਂ ਕਰ ਸਕਦੇ?
ਕਰਨਾ ਚਾਹੀਦਾ ਆ। ਕਿਉਂ ਅਸੀਂ ਨੌਕਰ ਰੱਖ ਕੇ ਅਸੀਂ ਇਸ ਤਰ੍ਹਾਂ ਕਹਿੰਦੇ ਵੀ ਅਸੀਂ ਨੌਕਰ ਰੱਖ ਲਵਾਂਗੇ? ਮਾਂ ਪਿਓ ਨੇ ਸਾਨੂੰ ਕਾਹਦੇ ਵਾਸਤੇ ਪਾਲਿਆ? ਇਸੇ ਵਾਸਤੇ ਕਹਿੰਦੇ ਚਲੋ ਸਾਡਾ ਸਹਾਰਾ ਬਣੇ। ਤੇ ਦੂਜੇ ਪਾਸੇ ਇਹ ਗੱਲ ਆ, ਜਿਹੜੇ ਬੱਚੇ ਕਹਿੰਦੀਆਂ, ਬੱਚੀਆਂ ਕਹਿੰਦੀਆਂ ਆ ਵੀ ਸਾਡੇ ਘਰ ਪੁੱਤਰ ਨਹੀਂ ਆ, ਤੁਸੀਂ ਇਸ ਇਸ ਚੀਜ਼ ਤੋਂ ਸਿੱਖਿਆ ਲੈ ਲਓ ਵੀ ਜੇ ਤਾਂ ਸਾਡੇ ਕਰਮਾਂ 'ਚ ਸੁੱਖ ਹੈਗਾ ਆ ਤਾਂ ਸਾਨੂੰ ਮਿਲ ਜਾਣਾ ਆ, ਨਹੀਂ ਤਾਂ ਸਭ ਤੋਂ ਵੱਡਾ ਸੁੱਖ ਤਾਂ ਕਾਹਦਾ ਆ? ਨਾਮ, ਭਜਨ, ਸਿਮਰਨ। ਸਭ ਤੋਂ ਵੱਡਾ ਸੁੱਖ ਤਾਂ ਇਹੀ ਆ। ਬਾਕੀ ਸਭ ਕਹਿੰਦੇ ਹੁੰਦੇ ਆ ਆਪਣੇ ਗਰਜਾਂ ਦੇ ਰਿਸ਼ਤੇ ਆ। ਜਦੋਂ ਸਾਨੂੰ ਅਸੀਂ ਵੀ ਇਹ ਕਹਿੰਦੇ ਆ ਜੇ ਸਾਡੇ ਪੁੱਤਰ ਆ ਤਾਂ ਸਾਨੂੰ ਉਹਦੇ ਤੱਕ ਗਰਜ ਆ, ਇਹ ਸਾਨੂੰ ਸੰਭਾਲੂਗਾ, ਹਨਾ। ਤਾਂ ਪਰ ਨਹੀਂ, ਤੁਸੀਂ ਇਸ ਤਰ੍ਹਾਂ ਨਹੀਂ, ਗਰਜਾਂ ਦੇ ਰਿਸ਼ਤੇ ਨਹੀਂ ਕਾਇਮ ਕਰੋ, ਉਹ ਪਰਮਾਤਮਾ ਦੇ ਨਾਲ ਆਪਣਾ ਰਿਸ਼ਤਾ ਕਾਇਮ ਕਰੋ, ਉਹਨੇ ਹੀ ਸਾਥ ਦੇਣਾ ਆ। ਉਹ ਸਾਡੇ ਜੀਂਦੇ ਜੀ ਤੇ ਮਰਨ ਤੋਂ ਬਾਅਦ ਉਹਨੇ ਹੀ ਸਾਥ ਸਾਡਾ ਦੇਣਾ ਆ। ਤੁਸੀਂ ਬਿਲਕੁਲ ਵੀ ਇਸ ਤਰ੍ਹਾਂ ਨਾ ਸੋਚਿਆ ਕਰੋ ਵੀ ਜਾਂ ਤੁਹਾਡੇ ਔਲਾਦ ਨਹੀਂ ਹੈਗੀ ਜਾਂ ਬੇਟੀ ਆ ਬੇਟਾ ਨਹੀਂ ਹੈਗਾ, ਇਸ ਤਰ੍ਹਾਂ ਦਾ ਬਿਲਕੁਲ ਵੀ ਨਾ ਦਿਲ ਦੇ ਵਿੱਚ ਸੋਚੋ। ਜੋ ਪਰਮਾਤਮਾ ਨੇ ਦਿੱਤਾ ਆ ਉਹਦਾ ਲੱਖ ਸ਼ੁਕਰ ਕਰੋ, ਜੋ ਨਹੀਂ ਹੈਗਾ ਤੇ ਉਹਦੇ ਲਈ ਵੀ ਲੱਖ ਸ਼ੁਕਰ ਕਰੋ, ਉਹਦੇ ਵਿੱਚ ਵੀ ਕੋਈ ਨਾ ਕੋਈ ਜ਼ਰੂਰ ਭਲਾਈ ਹੀ। ਹਾਂ, ਇੱਕ ਗੱਲ ਹੋਰ ਆ, ਇਹ ਵੀ ਸੱਚਾਈ ਆ, ਮੈਂ ਤਾਂ ਜੋ ਸੱਚ ਆ ਮੈਂ ਇਹੀ ਕਹੂੰਗੀ, ਮੈਂ ਝੂਠ ਨਹੀਂ ਕਹਿਣਾ ਹੈਗਾ। ਵੀ ਸੱਚਾਈ ਇਹ ਆ, ਇੱਕ ਹੋਰ ਇੱਕ ਲੜਕਾ ਮੈਂ ਦੇਖਿਆ ਕਿ ਜਿਹਦਾ ਨਾ ਪਿਤਾ ਘੱਟੋ ਘੱਟ ਵੀ ਪੈਂਤੀ ਚਾਲੀ ਹਜ਼ਾਰ ਦੇ ਲਾਗੇ ਪੈਨਸ਼ਨ ਉਹ ਲੈਂਦੇ ਸੀਗੇ, ਤੇ ਉਹਨੇ ਕੀ ਕਰਨਾ, ਉਹਨਾਂ ਦੇ ਸਾਈਨ ਕਰਾ ਕੇ, ਕਿਉਂਕਿ ਉਹ ਤਾਂ ਬਜ਼ੁਰਗ ਹੋ ਚੁੱਕੇ ਸੀਗੇ, ਬਿਮਾਰ ਸੀਗੇ, ਉਹਦੇ ਉਹਨਾਂ ਦੇ ਸਾਈਨ ਕਰਾ ਦੇਣੇ ਜਦੋਂ ਪੈਨਸ਼ਨ ਆਉਣੀ, ਸਾਈਨ ਕਰਾ ਕੇ ਸਾਰੇ ਪੈਸੇ ਲੈ ਲੈਣੇ। ਤਾਂ ਉਹਨਾਂ ਨੂੰ ਜਿਹੜੀ ਦਵਾਈ ਦਾਰੂ ਸੀ ਨਾ ਉਹਨਾਂ ਦਾ ਚੱਲਦਾ, ਉਹ ਵੀ ਨਹੀਂ ਸੀ ਲੈ ਕੇ ਦਿੰਦੇ, ਤੇ ਉਹਨਾਂ ਨੂੰ ਮਾਰਨਾ ਕੁੱਟਣਾ। ਅੰਤ ਵਿੱਚ ਉਹਦਾ ਕੀ ਹਾਲ ਹੋਇਆ ਉਹ ਵੀ ਮੈਂ ਹੈ ਨਾ ਤੁਹਾਨੂੰ ਦੱਸ ਨਹੀਂ ਸਕਦੀ ਹੁਣ, ਉਹ ਨਹੀਂ ਮੈਂ ਤੁਹਾਨੂੰ ਦੱਸ ਸਕਦੀ। ਤੇ ਇੱਕ ਹੋਰ ਜੋ ਕਿ ਸਾਡੀ ਰਿਸ਼ਤੇਦਾਰੀ ਦੇ ਵਿੱਚ ਉਹਨਾਂ ਦੇ ਘਰ ਚਾਰ ਬੇਟੀਆਂ ਸੀਗੀਆਂ। ਉਹਨਾਂ ਦੇ ਚਾਰਾਂ ਬੇਟੀਆਂ ਤੋਂ ਬਾਅਦ ਉਹਨਾਂ ਦੇ ਘਰ ਇੱਕ ਬੇਟਾ ਹੋਇਆ, ਪੰਜਵੇਂ ਪੰਜਵੇਂ ਨੰਬਰ 'ਤੇ ਬੇਟਾ ਹੋਇਆ। ਬੜਾ ਖੁਸ਼ ਹੋਏ, ਸਾਰੇ ਖੁਸ਼ ਹੋਏ ਬਹੁਤ ਜ਼ਿਆਦਾ। ਉਸ ਤੋਂ ਬਾਅਦ ਉਹਨਾਂ ਦੇ ਘਰ ਇੱਕ ਬੇਟੀ ਹੋਰ ਹੋਈ, ਪੰਜ ਬੇਟੀਆਂ ਹੋ ਗਈਆਂ, ਇੱਕ ਬੇਟਾ ਹੋਇਆ, ਠੀਕ ਹੈ। ਉਹ ਦੇਖੋ ਬੇਟੀਆਂ ਸਾਰੀਆਂ ਹੀ ਆਪਣੇ ਘਰ ਬਿਲਕੁਲ ਬਹੁਤ ਵਧੀਆ ਠੀਕ ਠਾਕ, ਤੇ ਉਹ ਬੇਟਾ ਜਿਹੜਾ ਮੰਗ ਮੰਗ ਕੇ ਲਿਆ, ਉਹ ਇੰਨਾ ਨਸ਼ਾ ਕਰਦਾ ਆ ਤੇ ਬਹੁਤ ਆਪਣੇ ਮਾਂ ਪਿਓ ਨੂੰ ਤੰਗ ਕਰਦਾ ਆ। ਤੇ ਫਿਰ ਉੱਥੇ ਉਹ ਮਾਂ ਪਿਓ ਕੀ ਕਹਿੰਦੇ ਆ ਵੀ ਇਹਦੇ ਨਾਲੋਂ ਤੇ ਇੱਕ ਧੀ ਹੋਰ ਜੰਮ ਪੈਂਦੀ, ਅਸੀਂ ਇਹਨੂੰ ਵਿਆਹ ਕੇ ਆਪਣੇ ਘਰ ਤਾਂ ਭੇਜ ਦਿੰਦੇ। ਉਹ ਆਪਣੇ ਉਸ ਪੁੱਤਰ ਤੋਂ ਬਹੁਤ ਦੁਖੀ ਆ। ਕੀ ਆਪਾਂ ਇੱਦਾਂ ਦੇ ਪੁੱਤਾਂ ਦੀ ਮੰਗ ਕਰਾਂਗੇ ਪਰਮਾਤਮਾ ਤੋਂ? ਨਹੀਂ। ਆਪਾਂ ਨੂੰ ਇਹੀ ਕਹਿਣਾ ਹੈ, ਪਰਮਾਤਮਾ ਜੋ ਸਾਡੇ ਲਈ ਚੰਗਾ ਆ ਉਹੀ ਸਾਨੂੰ ਮਨਜ਼ੂਰ ਆ। ਜਦੋਂ ਆਪਾਂ ਜ਼ਬਰਦਸਤੀ ਆਪਾਂ ਮੰਗਦੇ ਆ ਨਾ, ਤਾਂ ਫਿਰ ਆਪਣੇ ਲਈ ਇਹੀ ਕੁਛ ਹੁੰਦਾ ਆ।
ਕਿਉਂ ਪਰਮਾਤਮਾ ਫਿਰ ਕਹਿੰਦੇ ਹੁੰਦੇ ਆ, ਜਿੱਦਾਂ ਸਾਨੂੰ ਆਪਣੇ ਬੱਚਿਆਂ ਲਈ ਪਤਾ ਆ ਨਾ ਵੀ ਸਾਡੇ ਬੱਚੇ ਲਈ ਸਾਡੇ ਲਈ ਕੀ ਸਹੀ ਆ, ਇਸੇ ਤਰ੍ਹਾਂ ਉਸ ਮਾਲਕ ਨੂੰ ਪਤਾ ਆ ਵੀ ਸਾਡੇ ਲਈ ਕੀ ਸਹੀ ਆ। ਉਹ ਜੋ ਵੀ ਦਿੰਦਾ ਆ, ਉਹ ਹੱਥ ਜੋੜ ਕੇ ਪਰਮਾਤਮਾ ਤੇਰਾ ਸ਼ੁਕਰ ਆ। ਤੁਹਾਨੂੰ ਮੇਰੀ video ਕਿੱਦਾਂ ਦੀ ਲੱਗੀ ਆ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।